ਇੱਥੇ ਕੀ ਵੇਚਦੇ? ਗੁਬਾਰੇ ਵੇਚਦੇ ਤੁਸੀਂ?
ਮੈਂ ਤੇ ਆਹ ਵੇਚਦੀ ਆ ਤੇ ਇੱਕ ਬਾਰੇ ਵੇਚਦਾ ਵਾ।
ਇਹ ਕੋਲ ਤੁਹਾਡੇ ਹਸਬੰਡ ਘਰੋਂ ਨਾ?
ਹਾਂਜੀ, ਘਰ ਵਾਲਾ।
ਠੀਕ ਆ। ਕੈਰੋਂ ਪਿੰਡ ਤੋਂ ਆਉਂਦੇ ਹੋ?
ਹਾਂਜੀ।
ਕੈਰੋਂ ਤਾਂ ਬੜੀ ਦੂਰ ਪੈ ਜਾਂਦਾ।
ਹਾਂਜੀ, ਦੂਰ ਹੀ ਆ ਤੇ।
ਚਲੋ ਜੀ, ਹੁਣ ਫਿਰ ਢਿੱਡ ਬਾਰੇ ਤਾਂ ਬੜਾ ਕੁਛ ਕਰਨਾ ਪੈਂਦਾ ਜੀ।
ਹੂੰ। ਤੇ ਉੱਥੇ ਵੀ ਕੰਮ ਕੁਮ ਕਰ ਲੈਂਦੇ? ਉੱਥੇ ਉੱਥੇ ਨਹੀਂ ਹੁੰਦਾ ਕੰਮ?
ਉੱਥੇ ਅਹ, ਵਾਹਿਗੁਰੂ ਜੀ, ਸੱਚੀ ਗੱਲ ਆ ਜਿਹੜੀ ਨਾ ਵੀ ਉਹ ਚ ਕੋਈ ਓਹਲਾ ਨਹੀਂ।
ਹੂੰ ਹੂੰ
ਸੱਚ ਦਾ ਹੀ ਧਰਮ ਬੇੜਾ ਪਾਰ ਹੋਣਾ।
ਹੂੰ
ਹੁਣ ਜੇ ਅਸੀਂ ਇਹ ਵਿਚਾਰੀ ਹੁਣ ਬੁਰੜੀ ਆ, ਜੇ ਲੀਰਾਂ ਦਾ ਕਰੂ ਤੇ ਪੰਜ ਸੌ ਸੱਤ ਸੌ।
ਹੂੰ ਨਹੀਂ ਨਹੀਂ, ਕੋਈ ਸਬਜ਼ੀ ਸੁਬਜ਼ੀ ਦਾ ਕਰ ਲੈਂਦੇ ਕਿ ਸਬਜ਼ੀ ਵੇਚ ਲੈਂਦੇ।
ਜੀ, ਇਸ ਤਰ੍ਹਾਂ ਜੇ ਸਾਧਨ ਹੋਵੇ ਤੇ ਵੇਚ ਕੇ।
ਅੱਛਾ, ਸਾਧਨ ਨਹੀਂ।
ਹੋਇਆ ਆ ਸੱਤ ਸੁੰਦ ਕੋਈ ਨਾਲੇ ਹੋਵੇ ਆ।
ਸਾਧਨ ਨਹੀਂਗਾ।
ਹਾਂ, ਸਾਧਨ ਹੋਵੇ ਤੇ ਕੰਮ ਹੋ ਸਕਦਾ।
ਹੂੰ ਹੂੰ
ਜਿੰਨਾ ਕੁ ਸਾਧਨ ਆ ਓਨਾ ਕੁ ਲਈ ਫਿਰਦੇ ਆ।
ਅੱਛਾ ਜੀ।
ਮਹਾਰਾਜ ਮਹਾਰਾਜ।
ਤੇਰਾ ਭਲਾ ਹੈ।
ਤੇ ਇਹਦੇ ਨਾਲ ਕਿ- ਕਿੰਨਾ ਕੁ ਹੋ ਜਾਂਦਾ, ਕਮਾਈ ਕਮਾਈ ਕਿੰਨੀ ਹੋ ਜਾਂਦੀ ਹੈ?
ਕਮਾਈ ਇਹ ਕਦੀ ਦੋ ਸੌ ਬਣ ਗਿਆ, ਕਦੀ ਡੇਢ ਸੌ ਬਣ ਗਿਆ, ਕਦੀ ਤਿੰਨ ਸੌ ਵੀ ਬਣ ਜਾਂਦਾ ਵਾਹਿਗੁਰੂ।
ਹੂੰ।
ਜੇ ਹੁਣ ਹੁਣ ਜੇ ਅਸੀਂ ਦਸ ਜਾਣੇ ਆ ਵੇਚਣ ਵਾਲੇ ਤੇ ਮੇਲੇ ਤਾਂ ਕਿਸਮਤ ਹੀ ਆ।
ਹੂੰ ਹੂੰ
ਸੰਗਤ ਭਾਵੇਂ ਜਿੰਨੀ ਮਰਜ਼ੀ ਹੋਵੇ ਤੇ ਵਾਹਿਗੁਰੂ ਨੇ ਦੇਣਾ ਵਾ ਤੇ ਉਹਨਾਂ ਦੇ ਸੱਤ ਵਾਲ ਭੰਨ ਕੇ ਵੀ ਦੇ ਦੇਣਾ ਵਾ ਜੋ ਕਿਸਮਤ 'ਚ ਲਿਖਿਆ ਵਾ।
ਹੂੰ ਹੂੰ ਠੀਕ ਹੈ।
ਹਾਂ। ਜੇ ਪਾਤਸ਼ਾਹ ਦੀ ਘੜੀ ਨੂੰ ਲੱਖ ਲੱਖ ਸ਼ੁਕਰ ਆ, ਜੋ ਵੱਟਿਆ ਸੋ ਕੱਟਿਆ।
ਤੇ ਦੋਵੇਂ ਜਣੇ ਇੱਥੇ ਆ ਕੇ ਇਹੀ ਮਤਲਬ ਕਮਾਉਂਦੇ ਹੈ?
ਹਾਂਜੀ।
ਇਹ ਐਤਵਾਰ ਟਾਹਲਾ ਸਾਹਿਬ ਹੋਈਦਾ ਤੇ ਅੱਗੋਂ ਪਿੱਛੋਂ ਦਰਬਾਰ ਸਾਹਿਬ।
ਹੂੰ ਅੱਗੇ ਪਿੱਛੋਂ ਦਰਬਾਰ ਸਾਹਿਬ। ਹੂੰ ਤੇ ਸਬਜ਼ੀ ਸੁਬਜ਼ੀ ਵੇਚ ਸਕਦੇ ਹੋ ਪਰ ਤਸ- ਸੰਦ ਨਹੀਂ ਹੈਗਾ।
ਹਾਂਜੀ।
ਹਾਂਜੀ ਹਾਂਜੀ।
ਸੰਦ ਬੋਲੇ ਤਾਂ ਜਿਵੇਂ ਰੇਹੜੀ ਵਗੈਰਾ ਕਹਿ ਰਹੇ ਹੋ?
ਤਿੰਨਾਂ ਟਾਇਰਾਂ ਵਾਲੀ ਰੇਹੜੀ ਜਿਹੜੀ ਹੁੰਦੀ ਸਾਈਕਲ ਵਰਗੀ।
ਹਾਂ, ਉਹ ਮਿਲ ਜੇ ਤਾਂ ਉਹਦੇ ਨਾਲ ਹੋ ਜਾਊਗਾ ਸੈੱਟ ਕੰਮ ਤੁਹਾਡਾ?
ਮਹਾਰਾਜ, ਪਤਾ ਕੀ ਆ ਵੀ ਮੈਂ ਪਹਿਲੋਂ ਰਸ਼ਕਾ ਰੁਸ਼ਕਾ ਬਥੇਰਾ ਚਲਾਉਂਦਾ ਰਿਹਾ ਜਵਾਨੀ ਬਾਰੇ।
ਹਾਂ। ਅੱਛਾ ਅੱਛਾ।
ਹੁਣ ਬੱਚੇ ਬੁੱਚੇ ਵਿਆਹੇ ਆ ਆਪੋ ਆਪਣੇ।
ਬਾਬਾ ਜੀ, ਰਿਕਸ਼ੇ ਨਾਲ ਨਹੀਂ ਹੋਊਗਾ ਸੈੱਟ ਕੰਮ?
ਨਹੀਂ।
ਅੱਛਾ।
ਰਸ਼ਕੇ ਨਾਲ ਨਾ ਰਸ਼ਕੇ ਨਾਲ ਖੇਚਲ ਜ਼ਿਆਦੀ ਪੈਂਦੀ ਹੈ।
ਹੂੰ
ਤੇ ਹੁਣ ਅਹ, ਮੇਰਾ ਬਾਹਠ ਦਾ ਜਨਮ ਜੇ ਤੇ ਆਧਾਰ ਕਾਰਡ ਤੇ ਪੈਂਹਠ ਦਾ ਲਿਖਿਆ।
ਹੂੰ ਹੂੰ
ਹੁਣ ਸਾਡੀ
ਸਾਡੇ
ਹੈਂ?
ਸਾਡੀ ਅਜੇ ਪੈਨਸ਼ਨ ਲੱਗੀ।
ਪੈਨਸ਼ਨ ਵੀ ਲੱਗੀ ਆ।
ਪੈਨਸ਼ਨ ਵੀ ਨਹੀਂ ਲੱਗੀ?
ਨਹੀਂ।
ਅਜੇ ਮਤੀ ਬਜੇ ਬਜੇ। ਅੱਛਾ।
ਤੇ ਜੇ ਚਲੋ ਜੇ ਪੈਨਸ਼ਨ ਲੱਗੀ ਹੋਵੇ ਤਾਂ ਹਜ਼ਾਰ ਖੰਡ ਉਹ ਤੇ ਕਰ।
ਇਹ ਸਾਡੇ ਸਿੱਖਾਂ ਦੇ ਹਾਲ ਆ।
ਹਾਂਜੀ।
ਚਲੋ।
ਇਹ ਸਿੱਖਾਂ ਦੇ ਹਾਲ ਆ ਸਾਡੇ।
ਕੋਈ ਨਹੀਂ, ਵਾਹਿਗੁਰੂ ਜੀ ਸਮਾਂ ਫਿਰ ਕੁਛ ਆਪਣਾ ਬੀਜਿਆ ਵੀ ਵੱਢਣਾ।
ਧੰਨ ਗੁਰੂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ, ਤੇ ਬਾਬਾ ਜੀ ਬਿਲਕੁਲ ਨਵੀਂ ਆ।
ਹਾਂ।
ਤੇ ਬਸ ਬੇਨਤੀ ਇਹੀ ਆ ਕਿ ਤੁਸੀਂ ਹੁਣ ਸਬਜ਼ੀ ਵੇਚਣੀ, ਗੁਬਾਰੇ ਨਹੀਂ ਵੇਚਣੇ ਇੱਥੇ ਆ ਕੇ, ਠੀਕ ਹੈ ਨਾ? ਆਪਣੇ ਪਿੰਡ 'ਚ ਆਲੂ ਪਿਆਜ਼ ਵੇਚਣੇ ਆ। ਚਲੋ ਲਾ ਕੇ ਵੇਖੋ। ਹਾਂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਬਾਬਾ ਜੀ ਹੁਣ ਇੰਨੀ ਗਰਮੀ ਦੇ ਵਿੱਚ ਨਾ ਗੁਬਾਰੇ ਵੇਚਦੇ ਸੀ, ਉਹ ਵੀ ਵੇਖਦੇ ਸੀ ਕਿ ਨਹੀਂ ਵੇਖਦੇ ਸੀ, ਦੋਵੇਂ ਮੀਆਂ ਬੀਬੀ। ਵਧੀਆ ਚਲਾ ਲੈਂਦੇ ਸੀ ਤਾਂ ਹੈ।
ਲਾਲ ਵਾਲ ਅੰਦਰ ਲਿਆਓ। ਅੱਛਾ, ਰਕਸ਼ਾ ਪਹਿਲੇ ਚਲਾਇਆ ਸੀ?
ਹਾਂਜੀ, ਬਹੁਤ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੁਸੀਂ ਤਾਂ ਬਹੁਤ ਸੋਹਣੀ ਇੱਕ ਚਲਾ ਲੈਂਦੇ ਹੋ।
ਹਾਂ।
ਬਸ ਇੱਕ ਰੇਹੜੀ ਖਣੋ, ਮਤਲਬ ਤੁਸੀਂ ਇੱਥੇ ਇੱਥੇ ਆਂਦੇ ਪਏ ਹੋ।
ਹਾਂਜੀ ਹਾਂਜੀ, ਵੀ ਸਾਧਨ ਹੋਵੇ ਤੇ ਫੇਰ ਹੀ ਆ ਨਾ ਕੰਮ।
ਫਿਰ ਜੇ ਇਹ ਹੁੰਦਾ ਸਾਧਨ ਤਾਂ ਤੁਸੀਂ ਪਹਿਲੇ ਵੀ ਸਬਜ਼ੀ ਵੇਚ ਲੈਣੀ ਸੀ, ਫਿਰ ਇਸ ਤਰ੍ਹਾਂ ਬਾਹਰ ਨਹੀਂ ਆਣਾ। ਤੋ ਅੱਜ ਤੁਹਾਨੂੰ ਮਹਾਰਾਜ ਨੇ ਦੇ ਦਿੱਤੀ ਆ, ਗੁਰੂ ਰਾਮਦਾਸ ਪਾਤਸ਼ਾਹ ਨੇ, ਹੈਨਾ?
ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਬਹੁਤ ਧੰਨਵਾਦ ਹੈ ਮਹਾਰਾਜ।
ਤੇ ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ। ਰੋਟੀ ਪਾਣੀ ਹੈ। ਧੰਨ ਗੁਰੂ ਰਾਮਦਾਸ। ਮੈਂ ਜੋ ਹੌਲੀ ਹੌਲੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਈ ਬਾਈ ਹੌਲੀ, ਧਿਆਨ ਨਾਲ। ਧੰਨ ਗੁਰੂ ਰਾਮਦਾਸ।
ਸ਼ਾਨ ਹੋ ਜਾਂਦਾ।
ਹੋਰ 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 ਜੀ ਅੱਗੇ। ਧੰਨ ਗੁਰੂ ਰਾਮਦਾਸ। ਚਲੋ ਜੀ, ਚੰਗਾ ਮਾਤਾ ਜੀ, ਅਸੀਸ ਦਿਓ ਮਹਾਰਾਜ ਇਹ ਤਰ੍ਹਾਂ ਹੀ। ਚਲੋ ਠੀਕ ਹੈ ਜੀ, ਧੰਨਵਾਦ ਜੀ।
ਉਹ ਦਵੇ।
ਜਰੂਰ ਜੀ, ਜਰੂਰ ਜੀ, ਬਿਲਕੁਲ ਜੀ, ਬਿਲਕੁਲ ਪਿਆਰਿਓ।
ਸਿੱਖੀ ਜੀਵਨ ਬਖਸ਼ੇ ਦਾ ਮਹਾਰਾਜ ਪਿਆਰ।
ਹਾਂਜੀ ਹਾਂਜੀ, ਧੰਨਵਾਦ ਪਿਆਰਿਓ। ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਸ ਸਵਾਸ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਗੁਬਾਰੇ ਵੇਚਦੇ ਸੀ ਦੋਵੇਂ ਜੀ ਤੇ ਕਿਸੇ ਨੇ ਕਦੀ ਬਾਤ ਨਹੀਂ ਪੁੱਛੀ। ਸੋ ਪਿਆਰੇ, ਆਪਣੇ ਗੁਰੂ ਨੂੰ ਖੁਸ਼ ਕਰਨਾ ਨਾ ਤੇ ਐਵੇਂ ਖੁਸ਼ ਕਰਿਆ ਕਰੋ। ਸਵਾਸ ਸਵਾਸ ਗੁਰੂ ਰਾਮਦਾਸ।